ਬਹੁਤ ਸੰਕਟ ਵਿੱਚ ਹੈ। ਮੇਰੇ ਨਾਲ ਸਨਮਾਨਿਤ ਮੰਚ ਔਰ ਪਿਆਰੇ ਪੱਤਰਕਾਰ ਬੰਧੂਓ, ਇਹ ਜੋ ਪੰਜਾਬ ਦਾ ਸੰਕਟ ਹੈ, ਇਹ ਐਸਾ ਹੀ ਆ ਗਿਆ ਕਿ ਜਿਸ ਤਰ੍ਹਾਂ ਉੱਨੀ ਸੌ ਪਚੱਤਰ ਵਿੱਚ ਡਰ ਕੇ, ਲੋਕਾਂ ਦੇ ਮਤਾਂ ਤੋਂ ਘਬਰਾ ਕੇ, ਆਪਣੀ ਨਾਕਾਮੀ ਤੋਂ ਘਬਰਾ ਕੇ ਇੰਦਰਾ ਗਾਂਧੀ ਜੀ ਨੇ ਉਸ ਵੇਲੇ ਦੇਸ਼ ਵਿੱਚ ਐਮਰਜੈਂਸੀ ਲਾਤੀ ਸੀ, ਜਦੋਂ ਉਹਨਾਂ ਦੀ ਗੱਦੀ ਤੇ ਖਤਰਾ ਆਇਆ ਸੀ। ਤੇ ਅੱਜ ਪੰਜਾਬ ਵਿੱਚ ਵੀ ਉਹੀ ਹਾਲਾਤ ਜਿਹੜੇ ਨੇ ਦੋ ਹਜ਼ਾਰ ਪੱਚੀ ਚ ਭਗਵੰਤ ਮਾਨ ਜੀ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੈਦਾ ਕਰਤੇ ਨੇ, ਕਿ ਇਹ ਉਸ ਤਰ੍ਹਾਂ ਦਾ ਹੀ ਸਮੇਂ ਆਇਆ ਹੈ ਕਿ ਜਦੋਂ ਇਹ ਸਰਕਾਰ ਹਰ ਪਲੇਟਫਾਰਮ ਤੇ ਆਮ ਆਦਮੀ ਪਾਰਟੀ ਦੀ, ਮਾਨ ਸਾਹਿਬ ਦੀ ਸਰਕਾਰ ਜਿਹੜੀ ਫੇਲ ਹੋ ਚੁੱਕੀ ਹੈ, ਅੱਜ ਉਹਨਾਂ ਨੂੰ ਡਰ ਸਤਾ ਰਿਹਾ ਹੈ ਕਿ ਜਿੱਦਾਂ ਦਿੱਲੀ ਤੋਂ ਰੁਖਸਤੀ ਹੋ ਗਈ ਉਹਨਾਂ ਦੀ, ਦਿੱਲੀ ਦੇ ਵੋਟਰਾਂ ਨੇ ਉਹਨਾਂ ਤੋਂ ਛੁਟਕਾਰਾ ਪਾ ਲਿਆ ਹੈ, ਤੇ ਉਹਨਾਂ ਨੂੰ ਨਜ਼ਰ ਆ ਰਿਹਾ ਹੈ ਕਿ ਪੰਜਾਬ ਵਿੱਚ ਵੀ ਇਹੀ ਜਿਹੜਾ ਹੈ ਇਹ ਦੁਬਾਰਾ ਹੋਣ ਵਾਲਾ ਹੈ ਦੋ ਹਜ਼ਾਰ ਸਤਾਈ ਦੇ ਵਿਧਾਨ ਸਭਾ ਇਲੈਕਸ਼ਨਾਂ ਦੇ ਵਿੱਚ। ਤੇ ਪੰਜਾਬ ਵਿੱਚ ਵੀ ਇੱਕ ਜਿਹੜੀ ਹੈ ਉਹ ਆਤੰਕ ਦੀ, ਜਿਹਨੂੰ ਕਹਿ ਸਕਦੇ ਹਾਂ, ਐਮਰਜੈਂਸੀ ਲਾਤੀ ਗਈ ਹੈ ਕਿ ਜਿਹਦੇ ਵਿੱਚ ਸਰਕਾਰੀ ਤਾਕਤ ਦਾ ਦੁਰਉਪਯੋਗ ਕੀਤਾ ਜਾ ਰਿਹਾ। ਇੱਕ ਤੇ ਅੱਜ ਜੋ ਅਸੀਂ ਕਹਿੰਦੇ ਰਹੇ ਹਾਂ, ਉਹਦਾ ਪ੍ਰਮਾਣ, ਉਹਦਾ ਜਿਹਨੂੰ ਕਹਿ ਸਕਦੇ ਆ ਪ੍ਰੂਫ ਕਹਿ ਲਓ ਅੰਗਰੇਜ਼ੀ ਦੇ ਵਿੱਚ, ਉਹਨੂੰ ਅੱਜ ਆਮ ਆਦਮੀ ਪਾਰਟੀ ਨੇ ਵੀ ਸਿੱਧ ਕਰਤਾ ਹੈ ਕਿ ਆਮ ਆਦਮੀ ਪਾਰਟੀ ਨੂੰ ਵੀ ਲੱਗ ਰਿਹਾ ਹੈ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਨ ਜਾ ਰਹੀ ਹੈ ਔਰ ਭਾਰਤੀ ਜਨਤਾ ਪਾਰਟੀ ਦਾ ਹੀ ਮੁੱਖ ਮੰਤਰੀ ਬਣਨ ਜਾ ਰਿਹਾ ਹੈ। ਸੋ ਇਹ ਇੱਥੋਂ ਨਜ਼ਰ ਆਉਂਦਾ ਹੈ ਕਿ ਰਣਜੀਤ ਸਿੰਘ ਗਿੱਲ, ਜਿਹੜੇ ਕਿ ਦੋ ਵਾਰੀ ਇਲੈਕਸ਼ਨ ਲੜ ਚੁੱਕੇ ਨੇ ਖਰੜ ਵਿਧਾਨ ਸਭਾ ਤੋਂ, ਬੜੇ ਸੀਨੀਅਰ ਅਕਾਲੀ ਨੇਤਾ ਰਹੇ, ਇੱਕ ਦਿਨ ਪਹਿਲੇ ਤੱਕ ਤੇ ਉਹਨਾਂ ਤੇ ਕੋਈ ਦੋਸ਼ ਨਹੀਂ ਸੀ। ਇੱਕ ਦਿਨ ਪਹਿਲੇ ਸਾਢੇ ਤਿੰਨ ਸਾਲ ਹੋ ਗਏ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ, ਉਹਨਾਂ ਨੂੰ ਕਿਸੇ ਜਗ੍ਹਾ ਵੀ ਤੰਗ ਨਹੀਂ ਕੀਤਾ ਗਿਆ। ਪਰ ਅੱਜ ਜਿਸ ਵੇਲੇ ਇਹ ਪਿੱਛੇ ਲੱਗੇ ਸੀ ਆਮ ਆਦਮੀ ਪਾਰਟੀ ਵਾਲੇ, ਰਣਜੀਤ ਸਿੰਘ ਗਿੱਲ ਹੋਰੀ ਇੱਕ ਰਸੂਖ ਵਾਲੇ ਨੇਤਾ ਨੇ ਉਸ ਖੇਤਰ ਦੇ, ਤੇ ਉਹਨਾਂ ਦਾ ਮਨ ਬਣਿਆ, ਲੋਕਤੰਤਰ ਹੈ, ਲੋਕਤੰਤਰ ਵਿੱਚ ਤੁਸੀਂ ਕਿਸੇ ਵੀ ਪਾਰਟੀ ਜਾ ਸਕਦੇ ਹੋ, ਤੁਹਾਨੂੰ ਜਿਹੜੀ ਫਰੀਡਮ ਆਫ ਸਪੀਚ ਹੈ, ਜਿਹੜੀ ਅਭਿਵਿਅਕਤੀ ਹੈ ਬੋਲਣ ਦੀ, ਉਹ ਹੈ, ਆਜ਼ਾਦੀ ਹੈ ਬੋਲਣ ਦੀ। ਇਸੇ ਤਰ੍ਹਾਂ ਜੇ ਕੋਈ ਰਾਜਨੀਤੀ ਜਾਣਾ ਚਾਹੁੰਦਾ ਹੈ ਤੇ ਕਿਹੜੀ ਪਾਰਟੀ ਜਾਣਾ ਚਾਹੁੰਦਾ ਹੈ, ਕਿਹੜੀ ਪਾਰਟੀ ਦੀ ਵਿਚਾਰਧਾਰਾ ਨਾਲ ਜੁੜਨਾ ਚਾਹੁੰਦਾ ਹੈ, ਇਹ ਆਜ਼ਾਦੀ ਜਿਹੜੀ ਹੈ ਉਹ ਹਰ ਦੇਸ਼ ਵਾਸੀ ਨੂੰ ਮਿਲੀ ਹੈ, ਪੰਜਾਬ ਵਾਸੀ ਨੂੰ ਮਿਲੀ ਹੈ।
ਪਰ ਜਦੋਂ ਇਹ ਆਮ ਆਦਮੀ ਪਾਰਟੀ ਵਾਲੇ ਰਣਜੀਤ ਸਿੰਘ ਗਿੱਲ, ਜਿਹੜੇ ਬੜੇ ਵੱਡੇ ਵਿਵਸਾਈ ਵੀ ਨੇ, ਗਿਲਕੋ ਨਾਂ ਦੀ ਉਹਨਾਂ ਦੀ ਬੜੀ ਵੱਡੀ ਸੰਸਥਾ ਜਿਹੜੀ ਹੈ, ਵਪਾਰਿਕ ਸੰਸਥਾ ਜਿਹੜੀ ਹੈ, ਉਹ ਚੱਲਦੀ ਹੈ, ਤੇ ਇਹ ਅਸਫਲ ਹੋ ਗਏ ਆਮ ਆਦਮੀ ਪਾਰਟੀ ਵਾਲੇ ਉਹਨਾਂ ਨੂੰ ਆਮ ਆਦਮੀ ਪਾਰਟੀ ਸ਼ਾਮਲ ਕਰਨ ਤੋਂ। ਔਰ ਉਹਨਾਂ ਨੂੰ, ਗਿੱਲ ਸਾਹਿਬ ਨੂੰ ਇਹ ਨਜ਼ਰ ਆਇਆ ਕਿ ਪੰਜਾਬ ਦਾ ਭਵਿੱਖ ਜਿਹੜਾ ਹੈ ਉਹ ਭਾਰਤ ਵਾਂਗੂ ਹੀ ਜੇ ਸੁਰੱਖਿਅਤ ਹੈ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਲੀਡਰਸ਼ਿਪ ਵਿੱਚ ਪੰਜਾਬ ਵਿੱਚ ਭਾਜਪਾ ਪਾਰਟੀ ਦੇ ਹੱਥਾਂ 'ਚ ਸੁਰੱਖਿਅਤ ਹੈ। ਤੇ ਮਨ ਦੇ ਨਾਲ ਉਹਨਾਂ ਨੇ ਭਾਜਪਾ ਪਾਰਟੀ ਜੁਆਇਨ ਕੀਤੀ, ਜੋ ਅਧਿਕਾਰ ਹਰ ਇੱਕ ਨੂੰ ਹੀ ਹੈ। ਪਰ ਤੁਸੀਂ ਦੇਖੋ ਕਿ ਸਾਢੇ ਤਿੰਨ ਸਾਲ ਤੋਂ ਗਿੱਲ ਸਾਹਿਬ ਤੇ ਕੋਈ ਕਿਸੇ ਤਰ੍ਹਾਂ ਦੀ ਆਰੋਪ ਨਹੀਂ, ਕੋਈ ਛਾਇਆ ਨਹੀਂ, ਕੋਈ ਕੁਝ ਨਹੀਂ। ਪਰ ਜਿਸ ਦਿਨ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਜੁਆਇਨ ਕੀਤੀ, ਹਰਿਆਣਾ ਪ੍ਰਦੇਸ਼ ਦੇ ਮਾਨਯੋਗ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਜੀ ਨੇ ਆ ਕੇ ਉਹਨਾਂ ਨੂੰ ਭਾਰਤੀ ਜਨਤਾ ਪਾਰਟੀ ਦਾ ਮੈਂਬਰ ਬਣਾਇਆ, ਔਰ ਮੈਂਬਰ ਵੀ ਬਣਾਇਆ ਅਨਕੰਡੀਸ਼ਨਲ, ਕੋਈ ਕੰਡੀਸ਼ਨ ਨਹੀਂ ਗਿੱਲ ਸਾਹਿਬ ਨੇ ਰੱਖੀ। ਰਣਜੀਤ ਸਿੰਘ ਗਿੱਲ ਉਹਨਾਂ ਨੇ ਕਿਹਾ ਕਿ ਮੈਂ ਦੇਸ਼ ਦੀ ਸੇਵਾ ਕਰਨਾ ਚਾਹੁੰਦਾ, ਮੈਂ ਪੰਜਾਬ ਦੀ ਸੇਵਾ ਕਰਨਾ ਚਾਹੁੰਦਾ, ਤੇ ਮੈਂ ਹੁਣ ਸਮਝਦਾ ਕਿ ਅਕਾਲੀ ਦਲ ਤੋਂ ਬਿਹਤਰ ਮੈਨੂੰ ਭਾਰਤੀ ਜਨਤਾ ਪਾਰਟੀ ਦਾ ਪਲੇਟਫਾਰਮ ਲੱਗਦਾ ਹੈ। ਨਾ ਆਮ ਆਦਮੀ ਪਾਰਟੀ, ਨਾ ਕਾਂਗਰਸ, ਨਾ ਅਕਾਲੀ ਦਲ, ਭਾਜਪਾ ਦਾ ਪਲੇਟਫਾਰਮ ਸਭ ਤੋਂ ਬਿਹਤਰ ਹੈ ਪੰਜਾਬੀਆਂ ਦੇ ਲਈ। ਤੇ ਸਵੇਰੇ ਹੀ ਰੇਡ, ਸਵੇਰੇ ਹੀ ਵਿਜੀਲੈਂਸ ਉਹਨਾਂ ਦੇ ਘਰ ਜਾ ਪਹੁੰਚੀ। ਮੈਂ ਮਾਨ ਸਾਹਿਬ ਤੋਂ, ਦੇਖੋ, ਕਾਨੂੰਨੀ ਕਾਰਵਾਈ ਅਸੀਂ ਕੋਈ ਵਿਘਨ ਨਹੀਂ ਪਾਉਂਦੇ, ਅਸੀਂ ਇਮਾਨਦਾਰ ਪਾਰਟੀ ਆ, ਅਸੀਂ ਇਮਾਨਦਾਰੀ ਨਾਲ ਕੰਮ ਕਰਨੇ ਆ। ਪਰ ਮਾਨ ਸਾਹਿਬ, ਜੇ ਤੁਹਾਨੂੰ ਇਹ ਸ਼ੱਕ ਸੀ ਤੇ ਸਾਢੇ ਤਿੰਨ ਸਾਲ ਉਹ ਗਿਲਕੋ ਕੰਪਨੀ ਉਹਨਾਂ ਦੀ ਕਦੋਂ ਦੀ ਚੱਲ ਰਹੀ ਹੈ, ਸਭ ਦੇ ਸਾਹਮਣੇ ਚੱਲ ਰਹੀ ਹੈ, ਉਦੋਂ ਤਾਂ ਰਣਜੀਤ ਸਿੰਘ ਗਿੱਲ ਜੀ ਤੁਹਾਨੂੰ ਮਾੜੇ ਨਹੀਂ ਲੱਗੇ, ਤੇ ਜਿਸ ਦਿਨ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਜੁਆਇਨ ਕਰ ਲਈ, ਉਸ ਤੋਂ ਅਗਲੇ ਦਿਨ ਹੀ ਤੁਸੀਂ ਤਾਕਤ ਅਜਮਾਇਸ਼ ਕਰਨ ਲਾ ਦੇ। ਮੈਂ ਤਾਂ ਮਾਨ ਸਾਹਿਬ ਨੂੰ ਇਹੀ ਕਹਾਂਗਾ ਕਿ ਤਾਕਤ ਮਾਨ ਸਾਹਿਬ ਲੋਕਾਂ ਦੀ ਦਿੱਤੀ ਹੈ। ਕੱਲ ਦਾ ਦਿਨ ਸੀ, ਤੁਸੀਂ ਲਾਫਟਰ ਸ਼ੋਅ ਦੇ ਵਿੱਚ ਪਰਫਾਰਮ ਕਰ ਰਹੇ ਸੀ, ਤੁਸੀਂ ਪ੍ਰੋਫੈਸ਼ਨ ਹੀ ਸੀਗੇ, ਤੁਸੀਂ ਖੁਦ ਸੁਪਨੇ 'ਚ ਨਹੀਂ ਸੋਚਿਆ। ਜਦੋਂ ਮੈਂ ਐਮਪੀ ਸੀ, ਮੈਂਬਰ ਪਾਰਲੀਮੈਂਟ ਸੀ, ਤੇ ਮਾਨ ਸਾਹਿਬ ਵੀ, ਭਗਵੰਤ ਮਾਨ ਜੀ ਮੈਂਬਰ ਪਾਰਲੀਮੈਂਟ ਸੀ, ਉਦੋਂ ਸੁਪਨੇ ਹੀ ਨਹੀਂ ਮਾਨ ਸਾਹਿਬ ਨੇ ਸੋਚਿਆ ਹੋਣਾ ਕਿ ਉਹ ਮੁੱਖ ਮੰਤਰੀ ਬਣ ਜਾਣਗੇ। ਤੇ ਇੱਥੇ ਤੇ ਕਈ ਮੁੱਖ ਮੰਤਰੀ ਆਏ ਜੀ। ਇਹ ਜਦ ਦਾ ਆਜ਼ਾਦ ਹੋਇਆ ਪੰਜਾਬ, ਜਿੱਥੇ ਇੱਥੇ ਪ੍ਰਤਾਪ ਸਿੰਘ ਕੈਰੋਂ ਜੀ ਆਏ, ਇੱਥੇ ਗਿਆਨੀ ਜੈਲ ਸਿੰਘ ਜੀ ਆਏ, ਇੱਥੇ ਪ੍ਰਕਾਸ਼ ਸਿੰਘ ਬਾਦਲ ਸਾਹਿਬ ਆਏ, ਇੱਥੇ ਕੈਪਟਨ ਅਮਰਿੰਦਰ ਸਿੰਘ ਜੀ ਆਏ, ਹੋਰ ਵੀ ਆਏ, ਔਰ ਉਹਨਾਂ ਦਾ ਸਮਾਂ ਖਤਮ ਹੋਇਆ। ਬਾਦਲ ਸਾਹਿਬ ਦੇ ਪੰਜ ਵਾਰੀ ਬਣੇ, ਫੇਰ ਵੀ ਇੱਕ ਦਿਨ ਉਹ ਰਿਟਾਇਰ ਹੋਏ, ਤੇ ਹੁਣ ਰਿਟਾਇਰਮੈਂਟ ਦਾ ਤੁਹਾਡਾ ਸਮਾਂ ਆ ਗਿਆ।
ਤੇ ਮਾੜੀਆਂ ਯਾਦਾਂ ਕਿਉਂ ਦੇ ਰਹੇ ਹੋ? ਇਹ ਪਾਵਰ ਤੇ ਨਹੀਂ ਰਹਿਣੀ ਹਮੇਸ਼ਾ, ਜਿਹਦੀ ਦੁਰਵਰਤੋਂ ਤੁਸੀਂ ਸ਼ੁਰੂ ਕਰਤੀ ਹੈ। ਔਰ ਇਹ ਵੀ ਮੰਨ ਲਓ ਕਿ ਦੁਨੀਆ ਦਾ ਇਤਿਹਾਸ ਕਹਿੰਦਾ ਹੈ ਕਿ ਜਿਹੜੇ ਡਿਕਟੇਟਰ ਨੇ, ਜਿਹੜੇ ਤਾਨਾਸ਼ਾਹ ਭਾਵਨਾ ਆ ਜਾਂਦੀ ਹੈ ਜਿਹਨਾਂ ਦੇ ਮਨ ਦੇ ਵਿੱਚ, ਉਹ ਉਹਨਾਂ ਦਾ ਸਰਵਨਾਸ਼ ਹੋਇਆ ਹੀ ਹੋਇਆ। ਤੁਸੀਂ ਹਿਟਲਰ ਦੇਖ ਲਓ, ਕਿੱਡਾ ਵੱਡਾ ਤਾਨਾਸ਼ਾਹ ਸੀ, ਖਤਮ ਹੋ ਗਿਆ। ਤੁਸੀਂ ਮੁਸੋਲਿਨੀ ਦੇਖ ਲਓ, ਕਿੱਡਾ ਵੱਡਾ ਤਾਨਾਸ਼ਾਹ ਸੀ, ਖਤਮ ਹੋ ਗਿਆ। ਸੱਦਾਮ ਹੁਸੈਨ ਦੇਖ ਲਓ, ਕਿੱਡਾ ਵੱਡਾ ਤਾਨਾਸ਼ਾਹ ਸੀ, ਖਤਮ ਹੋ ਗਿਆ। ਪਾਕਿਸਤਾਨ ਦੇ ਵਿੱਚ ਦੇਖ ਲਓ, ਜਰਨੈਲ ਸੀ ਜਿਹੜੇ, ਉਹ ਕਈ ਜਰਨੈਲ ਸੀ, ਅਯੂਬ ਖਾਨ ਤੋਂ ਲੈ ਕੇ ਯਾਹੀਆ ਖਾਨ ਸੀ, ਖਤਮ ਹੋ ਗਏ। ਤੇ ਅੱਜ ਇੰਦਰਾ ਗਾਂਧੀ ਜੀ ਦਾ ਲੈ ਲਓ, ਤੇ ਇੰਦਰਾ ਗਾਂਧੀ ਜੀ ਨੂੰ ਵੀ ਜਦੋਂ ਉੱਨੀ ਸੌ ਸਤੱਤਰ ਵਿੱਚ ਚੁਣਾਵ ਹੋਏ ਐਮਰਜੈਂਸੀ ਤੋਂ ਬਾਅਦ, ਜਦੋਂ ਉਹਨਾਂ ਨੇ ਤਾਕਤ ਦਾ ਦੁਰਵਰਤੋਂ ਕੀਤੀ ਸੀ ਇੰਦਰਾ ਗਾਂਧੀ ਜੀ ਨੇ, ਤੇ ਉਸ ਵੇਲੇ ਪ੍ਰੈਸ ਦਾ ਵੀ ਮੂੰਹ ਬੰਦ, ਨੇਤਾ ਵੀ ਬੰਦ, ਸਾਰੇ ਹੀ ਜੇਲ੍ਹਾਂ 'ਚ। ਪਰ ਹਾਲ ਕੀ ਹੋਇਆ ਕਿ ਪਹਿਲੀ ਵਾਰੀ ਕਾਂਗਰਸ ਹਾਰੀ ਤੇ ਇੰਦਰਾ ਗਾਂਧੀ ਜੀ ਨੂੰ ਵੱਡੇ ਵੋਟਾਂ ਦੇ ਨਾਲ ਪੰਜਾਬ ਦੇਸ਼ ਦੀ ਜਨਤਾ ਨੇ ਕਰਾਰੀ ਹਾਰ ਦਿੱਤੀ ਸੀ। ਇਸ ਦੇਸ਼ ਦੀ ਭਾਵਨਾ ਹੈ ਮਾਨ ਸਾਹਿਬ, ਇਹ ਇਸ ਪੰਜਾਬ ਦੀ ਭਾਵਨਾ ਹੈ ਮਾਨ ਸਾਹਿਬ। ਵੱਡੇ ਵੱਡੇ ਲੋਕਾਂ ਨੂੰ, ਹੁਣ ਤੁਸੀਂ ਵੀ ਚੁਣਾਵ ਲੜਿਆ ਆਮ ਆਦਮੀ ਪਾਰਟੀ ਨੇ, ਚਾਹੇ ਤੁਸੀਂ ਮਾਨ ਸਾਹਿਬ ਗੁੰਮਰਾਹ ਕਰਨ ਵਿੱਚ ਕਾਮਯਾਬ ਹੋ ਗਏ ਲੋਕਾਂ ਨੂੰ, ਝੂਠੇ ਵਾਅਦੇ ਕਰਕੇ, ਝੂਠੇ ਲਾਰੇ ਲਾ ਕੇ ਪੰਜਾਬ ਦੀ ਜਨਤਾ ਨੂੰ ਗੁੰਮਰਾਹ ਕਰਤਾ। ਤੇ ਉਸ ਵੇਲੇ ਬਾਨਵੇਂ ਹੀ ਦੇਖੋ, ਵੱਡੇ ਵੱਡੇ ਲੀਡਰ ਜਿਹੜੇ ਸੀ ਉਹ ਚੁਣਾਵ ਹਾਰ ਗਏ। ਪਰ ਹੁਣ ਤੁਸੀਂ ਫੇਰ ਸਬਕ ਨਹੀਂ ਸਿੱਖਿਆ। ਅੱਜ ਸਾਲ ਰਹਿ ਗਿਆ ਤੁਹਾਡੀ ਸਰਕਾਰ ਨੂੰ, ਤੇ ਅੱਜ ਤੁਸੀਂ ਵੀ ਉਸੇ ਹੀ ਰਸਤੇ ਚੱਲ ਪਏ ਤਾਨਾਸ਼ਾਹੀ ਦੇ, ਕਿ ਤੁਸੀਂ ਡਰਾਉਣ ਦੀ ਰਾਜਨੀਤੀ ਸ਼ੁਰੂ ਕਰਤੀ, ਤੁਸੀਂ ਧਮਕਾਉਣ ਦੀ ਰਾਜਨੀਤੀ ਸ਼ੁਰੂ ਕਰਤੀ। ਮੈਂ ਲੁਧਿਆਣਾ ਪਾਰਟੀ ਦੇ ਬਾਈ ਇਲੈਕਸ਼ਨ ਹੀ ਸੀ ਔਰ ਸਾਨੂੰ ਪਤਾ ਲੱਗ ਰਿਹਾ ਸੀ ਕਿ ਸੱਤਾ ਦਾ ਦੁਰਉਪਯੋਗ ਹੋ ਰਿਹਾ ਹੈ, ਸਰਕਾਰੀ ਅਧਿਕਾਰੀਆਂ ਦਾ ਖੁੱਲ੍ਹ ਕੇ ਭਗਵੰਤ ਮਾਨ ਜੀ ਦੀ ਸਰਕਾਰ ਦੁਰਉਪਯੋਗ ਕਰ ਰਹੀ ਹੈ। ਉੱਥੋਂ ਦੇ ਉਦਯੋਗਪਤੀ, ਵੱਡੇ ਵੱਡੇ ਲੀਡਰ, ਉੱਥੋਂ ਦੇ ਸਮਾਜਿਕ ਧਾਰਮਿਕ ਲੀਡਰਾਂ ਨੂੰ ਧਮਕੀਆਂ ਦਿੱਤੀਆਂ ਮਾਨ ਸਾਹਿਬ ਤੁਹਾਡੀ ਸਰਕਾਰ ਨੇ ਅਲੱਗ-ਅਲੱਗ ਮਾਧਿਅਮਾਂ ਤੋਂ, ਕਿ ਸਟੇਟਮੈਂਟਾਂ ਦਵਾਈਆਂ ਉਹਨਾਂ ਤੋਂ ਜ਼ਬਰਦਸਤੀ ਆਮ ਆਦਮੀ ਪਾਰਟੀ ਦੇ ਪੱਖ ਦੇ ਵਿੱਚ। ਤੇ ਚਲੋ ਬਾਈ ਇਲੈਕਸ਼ਨ ਸੀ, ਤੁਹਾਡੀ ਉਹ ਜਿਹੜੀ ਸ਼ਤਰੰਜ ਸੀ ਉਹ ਚੱਲ ਗਈ, ਪਰ ਹੁਣ ਬਾਈ ਇਲੈਕਸ਼ਨ ਨਹੀਂ ਆਣਾ ਮਾਨ ਸਾਹਿਬ। ਦੋ ਹਜ਼ਾਰ ਸਤਾਈ ਦੇ ਵਿੱਚ ਸਾਰੇ ਪੰਜਾਬ ਦੀਆਂ ਇੱਕ ਸੌ ਸਤਾਰਾਂ ਸੀਟਾਂ ਦਾ ਚੁਣਾਵ ਆਣਾ ਹੈ। ਔਰ ਤੁਹਾਡੀ ਇਹ ਤਾਕਤ ਦੀ ਦੁਰਵਰਤੋਂ ਜਿਹੜੀ ਹੈ, ਇਲੈਕਸ਼ਨ ਕਮਿਸ਼ਨ ਨੇ ਛੇ ਮਹੀਨੇ ਪਹਿਲੇ ਹੀ ਤੁਹਾਡੇ ਤੋਂ ਸਾਰੀ ਤਾਕਤਾਂ ਖੋਹ ਲੈਣੀ ਹੈ। ਤੁਸੀਂ ਦੁਰਵਰਤੋਂ ਬਾਈ ਇਲੈਕਸ਼ਨ ਜਿੱਤ ਲਓ ਤੁਸੀਂ ਪਿਛਲੇ ਦਰਵਾਜ਼ੇ ਤੋਂ ਸੱਤਾ ਦਾ ਦੁਰਉਪਯੋਗ ਕਰਕੇ, ਧੱਕਾ ਕਰਕੇ, ਪਰ ਸਤਾਈ ਚ ਤੁਸੀਂ ਇਹ ਨਹੀਂ ਕਰ ਪਾਓਗੇ, ਇਹ ਯਾਦ ਰੱਖਣਾ।
ਔਰ ਇਹ ਜਿਹੜੀ ਹੈ ਗੰਢਾਂ ਮਾਨ ਸਾਹਿਬ ਤੁਸੀਂ ਹੱਥ ਦੇ ਨਾਲ ਬੰਨ੍ਹ ਰਹੇ ਹੋ, ਇਹ ਗੰਢਾਂ ਤੁਹਾਨੂੰ ਮੂੰਹ ਦੇ ਨਾਲ ਖੋਲ੍ਹਣੀਆਂ ਪੈਣੀਆਂ, ਇਹ ਯਾਦ ਰੱਖਣਾ। ਸੋ ਮੈਂ ਭਾਰਤੀ ਜਨਤਾ ਪਾਰਟੀ ਪੰਜਾਬ ਪ੍ਰਦੇਸ਼ ਵੱਲੋਂ ਸਖਤ ਨਿੰਦਾ ਕਰਨਾ ਇਹ ਧੱਕੇ ਦੀ ਪੋਲਿਟਿਕਸ ਦੀ। ਔਰ ਨਾਲ ਮਾਨ ਸਾਹਿਬ, ਅਸੀਂ ਤੇ ਉਹ ਪਾਰਟੀ ਦੇ ਕਾਰਜਕਰਤਾ ਸੀ ਰਹੀ ਆਪੋਜੀਸ਼ਨ ਵਿੱਚ, ਅਸੀਂ ਜੇਲ੍ਹਾਂ ਕੱਟੀਆਂ, ਅਸੀਂ ਡਾਂਗਾਂ ਖਾਧੀਆਂ ਕਾਂਗਰਸ ਦੇ ਰਾਜਾਂ ਵਿੱਚ, ਤੇ ਨਾ ਤੇ ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ ਡਰਿਆ, ਨਾ ਹੀ ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ ਝੁਕਿਆ, ਨਾ ਹੀ ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ ਅੱਕਿਆ। ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ ਨਿਰਭੀਕ ਹੋ ਕੇ ਦੇਸ਼ ਸੇਵਾ ਨੂੰ ਪ੍ਰਮੁੱਖਤਾ ਰੱਖਦੇ ਹੋਏ, ਕਿਉਂਕਿ ਇਹ ਤਾਂ ਮੰਨ ਕੇ ਚੱਲੋ ਦੂਜੀਆਂ ਪਾਰਟੀਆਂ ਨੇ, ਤੁਹਾਡੀ ਪਾਰਟੀ ਵੀ ਹੋ ਗਈ ਮਾਨ ਸਾਹਿਬ, ਬਾਕੀ ਵੀ, ਤੁਹਾਡੇ ਲਈ ਤੇ ਪਾਵਰ ਸੱਤਾ ਇੱਕ ਸਾਧਨ ਹੈ ਆਪਣੀ ਪਾਰਟੀ ਨੂੰ ਧਨ ਜੁਟਾਉਣ ਦਾ, ਭ੍ਰਿਸ਼ਟਾਚਾਰ ਕਰਨ ਦਾ, ਆਪਣੇ ਪਰਿਵਾਰਾਂ ਦਾ ਉਤਥਾਨ ਕਰਨ ਦਾ, ਤੁਹਾਡੇ ਲਈ ਤੇ ਇਹ ਸਾਧਨ ਹੁੰਦਾ ਹੈ। ਪਰ ਭਾਰਤੀ ਜਨਤਾ ਪਾਰਟੀ ਲਈ ਇਹ ਸੇਵਾ ਦਾ ਸਾਧਨ ਹੈ। ਅਸੀਂ ਸੱਤਾ ਨੂੰ ਸੇਵਾ ਦਾ ਮਾਧਿਅਮ ਸਮਝਦੇ ਹਾਂ ਤੇ ਉਸ ਕਰਕੇ ਡਰਦੇ ਨਹੀਂ। ਅਸੀਂ ਤੇ ਜ਼ਮੀਨ ਤੇ ਉਤਰ ਕੇ ਲੜ ਰਹੇ ਹਾਂ ਜੀ। ਭਾਵੇਂ ਮਾਨ ਸਾਹਿਬ ਤੁਸੀਂ ਕਾਂਗਰਸ ਪਾਰਟੀ ਤੇ ਸੈੱਟ ਕਰ ਲਈ ਹੈ, ਜਿਹੜੀ ਆਪੋਜੀਸ਼ਨ ਦੀ ਪਾਰਟੀ ਹੈ, ਉਹ ਤੁਹਾਡੇ ਕੇਜਰੀਵਾਲ ਜੀ ਨੇ ਰਾਹੁਲ ਗਾਂਧੀ ਨੂੰ ਕੁੱਜੇ 'ਚ ਪਾ ਲਿਆ, ਕਾਂਗਰਸ ਦੇ ਨੈਸ਼ਨਲ ਪ੍ਰੈਜ਼ੀਡੈਂਟ ਨੂੰ ਇੰਡੀ ਗਠਬੰਧਨ ਵਿੱਚ। ਤੇ ਮੈਂ ਪਹਿਲੇ ਵੀ ਕਿਹਾ ਕਿ ਬਾਜਵਾ ਸਾਹਿਬ ਵਿਚਾਰੇ, ਉਹਨਾਂ ਨੂੰ ਵੀ ਮਜਬੂਰੀ 'ਚ, ਸੀਨੀਅਰ ਨੇਤਾ ਨੇ ਬਾਜਵਾ ਸਾਹਿਬ ਸਾਡੇ ਰਾਜਨੀਤੀ ਦੇ, ਪਰ ਮਜਬੂਰ ਨੇ, ਆਪਣੀ ਨੈਸ਼ਨਲ ਲੀਡਰਸ਼ਿਪ ਦੇ ਹੁਕਮਾਂ ਦੇ ਗੁਲਾਮ ਨੇ। ਇਸ ਕਰਕੇ ਉਹਨਾਂ ਨੂੰ ਵੀ ਜਿੱਦਾਂ ਲਾਫਟਰ ਚੈਲੰਜ ਦੀ ਸਟੇਜ ਲੱਗੀ ਹੁੰਦੀ ਹੈ ਵਿਧਾਨ ਸਭਾ, ਉੱਥੇ ਤੁਸੀਂ ਵੀ ਪਰਫਾਰਮ ਕਰਦੇ ਹੋ, ਤੁਸੀਂ ਤੇ ਆਰਟਿਸਟ ਹੋ ਮਾਨ ਸਾਹਿਬ, ਤੇ ਬਾਜਵਾ ਸਾਹਿਬ ਵੀ ਪਰਫਾਰਮ ਕਰਦੇ ਨੇ, ਉਹ ਵੀ ਆਰਟਿਸਟ ਬਣ ਗਏ ਨੇ, ਉਹ ਵੀ ਉਹ ਰੰਗਮੰਚ ਦੇ ਕਲਾਕਾਰ ਬਣ ਗਏ ਨੇ ਲੋਕਾਂ ਨੂੰ ਗੁੰਮਰਾਹ ਕਰਨ ਲਈ। ਤੇ ਦਿੱਲੀ ਜਿੱਥੇ ਤੁਸੀਂ ਜੱਫੀਆਂ ਪਾਉਂਦੇ ਹੋ ਆਮ ਆਦਮੀ ਪਾਰਟੀ ਤੇ ਕਾਂਗਰਸ, ਤੇ ਪੰਜਾਬ ਵਿੱਚ ਇਹ ਡਰਾਮਾ ਚੱਲਦਾ, ਜਨਤਾ ਜਾਣਦੀ ਹੈ ਕਿ ਤੁਹਾਡਾ ਅਸਲੀ ਮੁੱਦਾ ਆਪੋਜੀਸ਼ਨ ਤੇ ਖਤਮ ਕਰਤੀ ਤੁਸੀਂ। ਜਦੋਂ ਕਾਂਗਰਸ ਪਾਰਟੀ ਨੂੰ ਤੁਸੀਂ ਕੁੱਜੇ 'ਚ ਪਾ ਲਿਆ, ਕਾਂਗਰਸ ਪਾਰਟੀ ਦੀ ਲੀਡਰਸ਼ਿਪ ਤੁਹਾਡੇ ਮੁਤਾਬਕ ਚੱਲ ਪਈ, ਤੁਸੀਂ ਮੈਨੇਜ ਕਰ ਲਿਆ, ਪਰ ਇਹ ਮੰਨ ਕੇ ਚੱਲੋ ਤੁਸੀਂ ਭਾਰਤੀ ਜਨਤਾ ਪਾਰਟੀ ਨੂੰ ਮੈਨੇਜ ਨਹੀਂ ਕਰ ਪਾਏ। ਭਾਰਤੀ ਜਨਤਾ ਪਾਰਟੀ ਪਹਿਲੇ ਦਿਨ ਸਾਨੂੰ ਆਪੋਜੀਸ਼ਨ ਦਾ ਮੈਂਡੇਟ ਮਿਲਿਆ ਸੀ ਪੰਜਾਬ ਦੇ ਵਿੱਚ, ਚੌਂਕੀਦਾਰ ਦਾ ਸਾਨੂੰ ਵੋਟ ਮਿਲੇ ਸੀ ਪੰਜਾਬ ਵਿੱਚ, ਤੇ ਅਸੀਂ ਚੌਂਕੀਦਾਰੀ ਕਰ ਰਹੇ ਹਾਂ ਤੁਹਾਡੇ ਖਿਲਾਫ। ਜਿਹੜੀਆਂ ਤੁਹਾਡੀਆਂ ਲੋਕ ਵਿਰੋਧੀ ਨੀਤੀਆਂ ਨੇ, ਉੱਥੇ ਪਹਿਰਾ ਦੇ ਰਹੇ ਆ ਲੋਕਾਂ ਦੇ ਪਲੇਟਫਾਰਮ ਤੇ, ਲੋਕਾਂ ਦੀ ਆਵਾਜ਼ ਉਠਾ ਰਹੇ ਆ, ਲੋਕਾਂ ਨਾਲ ਲੜਾਈ ਲੜ ਰਹੇ ਆ ਸੜਕਾਂ ਤੇ ਉਤਰ ਕੇ ਡੈਮੋਕ੍ਰੈਟਿਕ ਵੇ ਦੇ ਨਾਲ। ਲੋਕਤੰਤਰ, ਤੁਸੀਂ ਤੇ ਲੋਕਤੰਤਰ ਵਿੱਚ ਮਾਨ ਸਾਹਿਬ ਵਿਸ਼ਵਾਸ ਹੀ ਨਹੀਂ ਰੱਖਦੇ, ਪਰ ਅਸੀਂ ਰੱਖਦੇ ਆ। ਅਸੀਂ ਆਪੋਜੀਸ਼ਨ ਬਣ ਕੇ ਲੜਾਈ ਲੜ ਰਹੇ ਆ ਤੁਹਾਡੇ ਨਾਲ, ਔਰ ਇਹੀ ਕਰ ਰਹੇ ਆ ਮਾਨ ਸਾਹਿਬ ਕਿ ਤੁਹਾਡਾ ਵੋਟ ਸ਼ੇਅਰ ਵੀ ਘਟ ਗਿਆ, ਕਿਉਂਕਿ ਨਾਨ ਪਰਫਾਰਮਰ ਹੋ, ਨਾ ਵਾਅਦੇ ਪੂਰੇ ਕੀਤੇ। ਤੇ ਦੂਜੇ ਪਾਸੇ ਕਾਂਗਰਸ ਜਿਹੜੀ ਹੈ, ਉਹ ਪਹਿਲੇ ਹੀ ਭ੍ਰਿਸ਼ਟਾਚਾਰ ਕਰਕੇ ਹਟਾਈ ਗਈ ਸੀ, ਉੱਤੋਂ ਜਿਹੜਾ ਉਹਨਾਂ ਨੇ ਤੁਹਾਡੇ ਨਾਲ ਨੂਰਾ ਕੁਸ਼ਤੀ ਸ਼ੁਰੂ ਕਰਤੀ, ਜਿਹੜਾ ਉਹਨਾਂ ਨੇ ਤੁਹਾਡੇ ਨਾਲ ਫਰੈਂਡਸ਼ਿਪ ਮੈਚ ਖੇਡਣਾ ਸ਼ੁਰੂ ਕਰਤਾ, ਜਿਹੜਾ ਤੁਹਾਨੂੰ ਫਿਕਸਡ ਮੈਚ ਤੁਹਾਡਾ ਤੇ ਕਾਂਗਰਸ ਦਾ ਚੱਲ ਰਿਹਾ, ਇਹ ਜਨਤਾ ਹੈ, ਇਹ ਸਭ ਜਾਣਦੀ ਹੈ। ਇਹੀ ਕਾਰਨ ਹੈ ਕਿ ਮਾਨ ਸਾਹਿਬ, ਤੁਹਾਡੀ ਆਮ ਆਦਮੀ ਪਾਰਟੀ ਦਾ ਲੋਕ ਸਭਾ ਚੁਣਾਵ ਤੋਂ ਵੋਟ ਸ਼ੇਅਰ ਘਟ ਗਿਆ, ਛੱਬੀ ਪਰਸੈਂਟ ਤੇ ਰਹਿ ਗਿਆ ਦੋ ਸਾਲ ਜੀ, ਬਾਨਵੇਂ ਤੋਂ ਚੁਰਾਨਵੇਂ। ਕਾਂਗਰਸ ਪਾਰਟੀ ਦਾ ਵੀ ਵੋਟ ਸ਼ੇਅਰ ਘਟ ਗਿਆ, ਸ਼੍ਰੋਮਣੀ ਅਕਾਲੀ ਦਲ ਦਾ ਵੀ ਵੋਟ ਸ਼ੇਅਰ ਤੇਰਾਂ ਪਰਸੈਂਟ ਰਹਿ ਗਿਆ। ਤੇ ਵਧਿਆ ਕਿਹਦਾ? ਜਿਹੜੀ ਲੋਕਾਂ ਦੀ ਡਿਊਟੀ ਨਿਭਾ ਰਹੀ ਸੀ, ਜਨਤਾ ਦੀ ਸੇਵਾ ਕਰ ਰਹੀ ਸੀ, ਭਾਰਤੀ ਜਨਤਾ ਪਾਰਟੀ ਅੱਠ ਪਰਸੈਂਟ ਤੋਂ ਉੱਨੀ ਪਰਸੈਂਟ ਦੇ ਆ ਗਈ। ਦੋ ਹਜ਼ਾਰ ਬਾਈ ਚ ਭਾਰਤੀ ਜਨਤਾ ਪਾਰਟੀ ਨੂੰ ਦੋ ਵਿਧਾਨ ਸਭਾ ਦੀ ਸੀਟਾਂ ਮਿਲੀਆਂ ਸੀ। ਮਾਨ ਸਾਹਿਬ, ਦੋ ਸਾਲ ਬਾਅਦ ਦੇਖ ਲਓ ਡਾਟਾ, ਦੋ ਹਜ਼ਾਰ ਚੌਵੀ ਚ ਪੱਚੀ ਵਿਧਾਨ ਸਭਾ ਸੀਟਾਂ ਤੇ ਭਾਰਤੀ ਜਨਤਾ ਪਾਰਟੀ ਜਿੱਤੀ ਹੈ ਪੰਜਾਬ ਦੇ ਵਿੱਚ ਲੋਕ ਸਭਾ ਵਿੱਚ, ਔਰ ਨੌਂ ਵਿਧਾਨ ਸਭਾ ਸੀਟਾਂ ਤੇ ਬੜੇ ਥੋੜੇ ਮਾਰਜਨ ਨਾਲ ਵੀ ਪਿੱਛੇ, ਜਿੱਤੇ ਬਰਾਬਰ ਹੀ ਆ। ਤੇ ਕਿੱਥੇ ਦੋ ਸੀਟਾਂ, ਤੇ ਦੋ ਸਾਲ ਲਈ ਤੁਹਾਡੀਆਂ ਪਾਰਟੀਆਂ ਦਾ ਤਿਰਸਕਾਰ ਕਰਕੇ, ਬਾਹਿਸ਼ਕਾਰ ਕਰਕੇ ਪੰਜਾਬ ਦੀ ਜਨਤਾ ਦਾ ਮੋਹ ਭਾਰਤੀ ਜਨਤਾ ਪਾਰਟੀ ਨਾਲ ਹੋ ਗਿਆ। ਤੇ ਇਹ ਜੋ ਤੁਸੀਂ ਕਰਦੇ ਪਏ ਹੋ ਧੱਕੇ ਦੀ ਰਾਜਨੀਤੀ, ਤੇ ਮੈਂ ਸਮਝਣਾ ਕਿ ਇਹ ਰਾਜਨੀਤੀ ਜਿਹੜੀ ਹੈ ਨਾ, ਉਹ ਕਹਿੰਦੇ ਨੇ ਕਿ ਇਹ ਰਾਜਨੀਤੀ ਤੁਹਾਡੀ ਆਮ ਆਦਮੀ ਪਾਰਟੀ ਤੇ ਕਾਂਗਰਸ ਦੀ ਕਫਨ ਦਾ ਆਖਰੀ ਕਿੱਲ ਸਿੱਧ ਹੋਏਗੀ। ਲੋਕ ਭਾਰਤੀ ਜਨਤਾ ਪਾਰਟੀ ਨਾਲ ਜਨ ਅੰਦੋਲਨ ਵਿੱਚ ਆ ਜਾਣਗੇ, ਲੋਕ ਸੜਕਾਂ ਤੇ ਉਤਰ ਆਉਣਗੇ ਐਮਰਜੈਂਸੀ ਵਾਂਗੂ। ਜਨ ਅੰਦੋਲਨ, ਜਨਤਾ ਜਦੋਂ ਮਾਨ ਸਾਹਿਬ ਜਨ ਅੰਦੋਲਨ ਕਰਦੀ ਹੈ ਨਾ, ਤੇ ਵੱਡੇ ਵੱਡੇ ਕਿਲੇ ਢਹਿ ਜਾਂਦੇ ਨੇ। ਤੁਹਾਡੀ ਸਰਕਾਰ ਕੀ ਹੈ? ਤੇ ਮੈਂ ਤੇ ਇਹੀ ਕਹਾਂਗਾ ਕਿ ਜਿਹੜੇ ਝੂਠੇ ਵਾਅਦੇ ਕੀਤੇ ਤੁਸੀਂ ਦੋ ਹਜ਼ਾਰ ਬਾਈ ਦਾ ਇਲੈਕਸ਼ਨ ਜਿੱਤਣ ਲਈ, ਨਾ ਜਨਤਾ ਦਾ ਧਿਆਨ ਭਟਕਾਓ। ਜਨਤਾ ਜਾਗ ਰਹੀ ਹੈ।
ਤੁਹਾਡਾ ਧਿਆਨ ਉੱਧਰ ਕਿਉਂ ਨਹੀਂ ਹੈ ਕਿ ਉਹ ਵਾਅਦੇ ਪੂਰੇ ਕਰੋ? ਇੱਕ ਹਜ਼ਾਰ ਰੁਪਇਆ ਤੁਸੀਂ ਭੈਣਾਂ ਤੇ ਮਹਿਲਾਵਾਂ ਦਾ ਸਾਢੇ ਤਿੰਨ ਸਾਲ ਤੋਂ ਪੂਰਾ ਨਹੀਂ ਕੀਤਾ, ਤੇ ਇੱਕ ਸਾਲ ਹਰ ਮਹੀਨੇ ਜਿਹੜਾ ਇੱਕ ਹਜ਼ਾਰ ਰੁਪਇਆ ਤੁਸੀਂ ਦੇਣਾ ਸੀ ਭੈਣਾਂ ਮਾਤਾਵਾਂ ਨੂੰ, ਤੇ ਜ਼ਰਬ ਕਰ ਲਈਏ ਤੇ ਸੈਂਕੜੋ ਕਰੋੜ ਰੁਪਏ ਭੈਣਾਂ ਮਾਤਾਵਾਂ ਦੇ ਪੰਜਾਬ ਦੇ ਤੁਸੀਂ ਕਰਜ਼ਾਈ ਹੋ। ਕਿ ਜੇ ਪਹਿਲੇ ਦਿਨ ਤੋਂ ਉਹ ਜ਼ਰਬ ਲਾ ਲਈਏ ਹਜ਼ਾਰ ਰੁਪਏ ਮਹੀਨਾ ਤੇ ਡੇਢ ਕਰੋੜ ਮਹਿਲਾਵਾਂ ਤੇ ਹੈ ਹੀ ਪੰਜਾਹ ਪਰਸੈਂਟ ਵੋਟ ਸ਼ੇਅਰ ਹੈ, ਡੇਢ ਤੋਂ ਜ਼ਿਆਦਾ ਹੀ ਹੋਣਗੀਆਂ। ਤੇ ਸਮਝ ਲਓ ਡੇਢ ਕਰੋੜ ਜਰਬੇ ਇੱਕ ਹਜ਼ਾਰ ਔਰ ਜਰਬੇ ਅਠੱਤੀ ਮਹੀਨੇ, ਇਹ ਕਿੱਡਾ ਅਮਾਉਂਟ ਹੋ ਗਿਆ। ਤੁਸੀਂ ਕਰਜ਼ਾਈ ਹੋ ਭੈਣਾਂ ਮਾਤਾਵਾਂ ਦੇ ਮਾਨ ਸਾਹਿਬ, ਤੁਸੀਂ ਕਰਜ਼ਾਈ ਹੋ ਵਪਾਰੀਆਂ ਦੇ, ਜਿਨ੍ਹਾਂ ਦਾ ਲੱਕ ਤੋੜਤਾ ਹੈ ਤੁਸੀਂ, ਵਪਾਰ ਵਿਰੋਧੀ, ਉਦਯੋਗ ਵਿਰੋਧੀ ਪਾਲਿਸੀਆਂ ਲਿਆ। ਤੁਸੀਂ ਕਰਜ਼ਾਈ ਹੋ ਮਾਨ ਸਾਹਿਬ ਕਿਸਾਨਾਂ ਦੇ, ਜਿਨ੍ਹਾਂ ਦਾ ਇੱਕ ਲੱਖ ਕਰੋੜ ਦਾ ਕਰਜ਼ਾ ਤੁਸੀਂ ਕਿਹਾ ਸੀ ਮਾਫ ਕਰੋਗੇ, ਤੁਸੀਂ ਮਾਫ ਨਹੀਂ ਕੀਤਾ। ਔਰ ਅੱਜ ਤੁਸੀਂ ਕਿਸਾਨਾਂ ਦੀ ਪੈਂਹਠ ਹਜ਼ਾਰ ਏਕੜ ਜ਼ਮੀਨ ਮਾਨ ਸਾਹਿਬ ਕਬਜ਼ਾ ਕਰਨ ਦੀ ਸਕੀਮ ਲਾਏ ਹੋ, ਲੈਂਡ ਪੂਲਿੰਗ ਐਕਟ। ਉਹ ਲੈਂਡ ਪੂਲਿੰਗ ਐਕਟ ਨਹੀਂ ਹੈ ਮਾਨ ਸਾਹਿਬ, ਉਹ ਲੈਂਡ ਗ੍ਰੈਬਿੰਗ ਐਕਟ ਹੈ। ਇਹਦਾ ਨੋਮਨਕਲੇਚਰ ਬਦਲੋ ਮਾਨ ਸਾਹਿਬ, ਜੋ ਸੱਚਾਈ ਹੈ ਦੱਸੋ ਕਿ ਅਸੀਂ ਲੈਂਡ ਗ੍ਰੈਬਿੰਗ ਐਕਟ ਕਰਕੇ ਆਏ ਹਾਂ ਕਿਸਾਨਾਂ ਦੇ ਲਈ, ਔਰ ਤੁਸੀਂ ਕਰ ਨਹੀਂ ਪਾਓਗੇ। ਕਿਸਾਨ ਜਾਗ ਉੱਠਿਆ, ਕਿਸਾਨ ਜਿਹੜਾ ਹੈ ਉਹ ਜੇ ਵਾਹੀ ਕਰਦਾ ਹੈ, ਜੇ ਉਹ ਅੰਨਦਾਤਾ ਹੈ ਤੇ ਉਹ ਆਪਣੀ ਵੀ ਸੁਰੱਖਿਆ ਕਰਨੀ ਜਾਣਦਾ ਹੈ ਤੇ ਦੇਸ਼ ਦੀ ਸੁਰੱਖਿਆ ਕਰਨੀ ਵੀ ਜਾਣਦਾ ਹੈ। ਭਾਵੇਂ ਦੇਸ਼ ਤੇ ਹਮਲਾ ਹੋਇਆ ਤੇ ਕਿਸਾਨ ਜਿਹੜੇ ਨੇ ਉਹ ਸਭ ਤੋਂ ਅੱਗੇ ਲੱਗ ਕੇ ਲੜਾਈ ਲੜੇ ਦੇਸ਼ ਦੀ, ਔਰ ਜੇ ਉਹਨਾਂ ਦੀ ਰੋਜੀ ਰੋਟੀ ਤੇ ਉਹਨਾਂ ਦੀ ਜ਼ਮੀਨ ਤੇ ਤੁਸੀਂ ਹਮਲਾ ਕੀਤਾ ਹੈ ਤੇ ਮੰਨ ਕੇ ਚੱਲੋ ਮਾਨ ਸਾਹਿਬ, ਉਹੀ ਕਿਸਾਨ ਪਹਿਲੇ ਅੱਗੇ ਲੱਗ ਕੇ ਤੁਹਾਨੂੰ ਮੂੰਹ ਤੋੜਵਾ ਜਵਾਬ ਦੇਣਗੇ। ਉਸੇ ਤਰ੍ਹਾਂ ਤੁਸੀਂ ਯੂਥ ਨਾਲ ਧੋਖਾ ਕੀਤਾ, ਉਹਨਾਂ ਨਾਲ ਵੀ ਜਿਹੜਾ ਨਾ ਕੋਈ ਸਕੂਲ ਖੋਲਿਆ ਨਾ ਕੋਈ ਕਾਲਜ ਖੋਲਿਆ, ਸਿੱਖਿਆ ਦਾ ਕੋਈ ਪ੍ਰਬੰਧ ਨਹੀਂ ਕੀਤਾ, ਸਗੋਂ ਜਿਹੜੇ ਖੁੱਲੇ ਸੀ ਉਹ ਬੰਦ ਕਰਤੇ। ਤੁਸੀਂ ਮਾਨ ਸਾਹਿਬ ਪੰਜਾਬ ਦੇ ਸਾਢੇ ਤਿੰਨ ਕਰੋੜ ਨਿਵਾਸੀਆਂ ਦੀ ਸਿਹਤ ਨਾਲ ਵੀ ਖਿਲਵਾੜ ਕੀਤਾ। ਮੋਦੀ ਸਾਹਿਬ ਨੇ ਜਿਹੜੀ ਪੰਜ ਲੱਖ ਰੁਪਏ ਸਾਲਾਨਾ ਸਿਹਤ ਬੀਮਾ, ਸਭ ਤੋਂ ਵੱਡੀ ਦੁਨੀਆ ਦੀ ਯੋਜਨਾ ਆਯੁਸ਼ਮਾਨ, ਉਹਦਾ ਪੈਸਾ ਮੋਦੀ ਜੀ ਨੇ ਤੁਹਾਡੇ ਹਵਾਲੇ ਕਰਤਾ। ਪੰਜ ਲੱਖ ਤੱਕ ਹਰ ਪੰਜਾਬ ਵਾਸੀ ਨੂੰ ਜਿੱਥੇ ਇਲਾਜ ਮੁਫਤ ਮਿਲਣਾ ਸੀ, ਜਿੱਥੇ ਡਾਕਟਰ ਮੁਫਤ ਮਿਲਣਾ ਸੀ, ਜਿੱਥੇ ਹਸਪਤਾਲ ਮੁਫਤ ਮਿਲਣਾ ਸੀ, ਔਰ ਹੁਣ ਤੇ ਉਹਨਾਂ ਨੇ ਹੋਰ ਵਧਾ ਦਿੱਤਾ, ਸੱਤਰ ਸਾਲ ਦੀ ਉਮਰ ਤੋਂ ਜਿੰਨੇ ਨੇ ਜਿੰਨੀ ਜਨਤਾ ਹੈ, ਭਾਵੇਂ ਕਿੰਨੀ ਆਮਦਨ ਹੋਏ, ਸਾਰੇ ਪੰਜ ਲੱਖ ਤੱਕ ਦੀ ਹੈਲਥ ਇੰਸ਼ੋਰੈਂਸ ਮੋਦੀ ਸਾਹਿਬ ਨੇ ਦਿੱਤੀ ਹੈ। ਪਰ ਤੁਸੀਂ ਗਿਰੋਹ ਬਣ ਕੇ ਬੈਠ ਗਏ। ਤੁਸੀਂ ਆਪਣਾ ਸ਼ੇਅਰ ਮੈਚਿੰਗ ਗ੍ਰਾਂਟ ਜਿਹਨੂੰ ਕਹਿੰਦੇ ਆ, ਜਿਹੜਾ ਤੁਹਾਡਾ ਹਿੱਸਾ ਸੀ, ਉਹ ਪਾਇਆ ਨਹੀਂ ਔਰ ਸੈਂਕੜੋ ਹਜ਼ਾਰੋਂ ਕਰੋੜਾਂ ਰੁਪਏ ਹਸਪਤਾਲਾਂ ਵਾਲਿਆਂ ਦੇ ਵਿਚਾਰਿਆਂ ਦੇ, ਉਹਨਾਂ ਤੇ ਤੁਸੀਂ ਅਤਿਆਚਾਰ ਕੀਤਾ, ਉਹਨਾਂ ਦੇ ਬਕਾਇਆ ਨੇ ਤੁਹਾਡੇ ਵੱਲ ਔਰ ਇਲਾਜ ਬੰਦ ਹੋ ਗਿਆ। ਅੱਜ ਤੁਸੀਂ ਜ਼ਿੰਮੇਵਾਰੀ ਲਓ ਕਿ ਜਿੰਨੀਆਂ ਮੌਤਾਂ ਹੋ ਰਹੀਆਂ, ਇਹ ਇਲਾਜ ਤੋਂ ਬਿਨਾਂ ਤੁਹਾਡੇ ਨਿਸ਼ਕ੍ਰਿਅਤਾ ਕਰਕੇ। ਮੋਦੀ ਸਾਹਿਬ ਦਾ ਪੈਸਾ ਪੰਜਾਬ ਦੇ ਦਰਵਾਜ਼ੇ ਤੇ ਪਿਆ ਹੋਇਆ ਹੈ, ਤੁਸੀਂ ਲੋਕਾਂ ਤੱਕ ਨਹੀਂ ਪਹੁੰਚਾ ਰਹੇ। ਔਰ ਉਸੇ ਤਰ੍ਹਾਂ ਵਿਕਾਸ ਦੀਆਂ ਸਕੀਮਾਂ ਜੋ ਮੋਦੀ ਜੀ ਨੇ ਭੇਜੀਆਂ, ਤੁਸੀਂ ਦਰਵਾਜ਼ੇ ਬੰਦ ਕਰਤੇ ਨੇ ਪੰਜਾਬ ਦੇ ਰਾਜਨੀਤੀ ਕਰਨ ਲਈ, ਕਿ ਤੁਹਾਡੀ ਰਾਜਨੀਤੀ ਤੇ ਕੀਤਾ ਕੁਝ ਨਹੀਂ। ਤੁਹਾਡਾ ਤੇ ਨਾਰਾ ਹੀ ਇੱਕੋ ਹੈ, ਨਾ ਕਰੇਂਗੇ ਨਾ ਕਰਨੇ ਦੇਂਗੇ। ਨਾ ਤੇ ਕੁਝ ਕਰਾਂਗੇ, ਨਾ ਹੀ ਮੋਦੀ ਸਾਹਿਬ ਨੂੰ ਕੁਝ ਕਰਨ ਦਿਆਂਗੇ। ਤੇ ਤੜਫ ਕੌਣ ਰਿਹਾ ਹੈ? ਤੜਫ ਰਿਹਾ ਹੈ ਪੰਜਾਬ ਦਾ ਗਰੀਬ, ਤੜਫ ਰਿਹਾ ਹੈ ਪੰਜਾਬ ਦਾ ਪਿਛੜਿਆ, ਤੜਫ ਰਹੇ ਨੇ ਪੰਜਾਬ ਦੇ ਵਪਾਰੀ, ਉਦਯੋਗਪਤੀ, ਕਿਸਾਨ, ਮਹਿਲਾਵਾਂ, ਕਰਮਚਾਰੀ, ਜਿਨ੍ਹਾਂ ਦੀ ਤਨਖਾਹਾਂ ਨਹੀਂ ਦੇ ਪਾ ਰਹੇ। ਤੇ ਉਸ ਕਰਕੇ ਧਿਆਨ ਆਪਣੀ ਡਿਊਟੀ ਵੱਲ ਲਾਓ। ਜੋ ਡਿਊਟੀ ਤੁਸੀਂ ਕਰ ਨਹੀਂ ਪਾਏ, ਹੁਣ ਵੀ ਸਮਾਂ ਹੈ, ਕੁਛ ਨਿਬੇੜ ਲਓ। ਚਾਰ ਲੱਖ ਕਰੋੜ ਨਾਲ ਤੁਸੀਂ ਕਰਜ਼ਾਈ ਬਣਾਤਾ ਸਾਰੇ ਪੰਜਾਬ ਨੂੰ ਔਰ ਪੰਜਾਬ ਵਾਸੀਆਂ ਨੂੰ। ਇਹ ਮੈਂ ਤੁਹਾਨੂੰ ਦੱਸ ਰਿਹਾ, ਪੰਜਾਬ ਦੇ ਨਿਵਾਸੀਓ, ਇਹ ਜਿਹੜਾ ਚਾਰ ਲੱਖ ਕਰੋੜ ਹੈ, ਤੁਸੀਂ ਸਾਰੇ ਹਰ ਪੰਜਾਬ ਦਾ ਨਿਵਾਸੀ, ਵੱਡਾ ਛੋਟਾ, ਮਹਿਲਾ, ਬੱਚਾ ਬੱਚੀ, ਸਵਾ ਲੱਖ ਰੁਪਏ ਦੇ ਕਰਜ਼ਾਈ ਹੋ ਗਏ ਨੇ। ਇਹ ਚਾਰ ਲੱਖ ਕਰੋੜ ਜਿਹੜਾ ਮਾਨ ਸਾਹਿਬ ਤੁਸੀਂ ਕਰਜ਼ਾ ਲੈ ਕੇ ਭ੍ਰਿਸ਼ਟਾਚਾਰ ਕੀਤਾ, ਇਹ ਸਾਰੇ ਪੰਜਾਬ ਨਿਵਾਸੀ ਸਵਾ ਲੱਖ ਰੁਪਏ ਦਾ ਕਰਜ਼ਾ ਇਹਨਾਂ ਦੇ ਸਿ- ਸਿਰਾਂ ਤੇ ਛੱਡ ਕੇ ਜਾ ਰਹੇ ਹੋ। ਤੁਸੀਂ ਤੇ ਚਲੇ ਜਾਣਾ ਵਨਵਾਸ ਤੇ, ਆਜੀਵਨ ਵਨਵਾਸ ਮਿਲਣ ਵਾਲਾ ਹੈ। ਆਮ ਆਦਮੀ ਪਾਰਟੀ ਨੇ ਤੇ ਜੋ ਹੈ ਦੁਸ਼ਕਰਮ ਕੀਤੇ ਨੇ, ਕੁਕਰਮ ਕੀਤੇ ਨੇ, ਤੁਹਾਨੂੰ ਤੇ ਆਜੀਵਨ ਜਿਹੜਾ ਵਿਸ਼ਰਾਮ ਵੀ ਮਿਲਣ ਵਾਲਾ ਹੈ। ਆਸ਼ੀਵ ਆਜੀਵਨ ਜਿਹੜਾ ਤੁਹਾਨੂੰ ਹੈ, ਉਹ ਲੋਕੀ ਜਿਹੜੇ ਨੇ ਉਹ ਤਿਆਰ ਬੈਠੇ ਨੇ ਕਿ ਤੁਹਾਨੂੰ ਵਨਵਾਸ ਭੇਜਿਆ ਜਾਏ। ਪਰ ਇਹ ਸਵਾ ਲੱਖ ਦਾ ਕਰਜ਼ਾਈ ਜਿਹੜਾ ਤੁਸੀਂ ਹਰ ਪੰਜਾਬ ਵਾਸੀ ਨੂੰ ਬਣਾਤਾ ਹੈ, ਇਹ ਪੁਸ਼ਤਾਂ ਤੁਹਾਨੂੰ ਜਿਹੜਾ ਹੈ ਸ਼ਰਾਪਿਤ ਕਰਨਗੀਆਂ, ਸ਼ਰਾਪ ਦੇਣਗੇ। ਸੋ ਮੈਂ ਸਖਤ ਸ਼ਬਦਾਂ ਦੀ ਨਿੰਦਾ ਕਰਨਾ ਜੋ ਇਹ ਪੰਜਾਬ ਦੀ ਸਰਕਾਰ ਧੱਕੇ ਦੇ ਆ ਗਈ ਹੈ ਇੰਦਰਾ ਗਾਂਧੀ ਜੀ ਵਾਂਗੂ। ਅੱਜ ਪੰਜਾਬ ਵਿੱਚ ਐਮਰਜੈਂਸੀ ਜੈਸੇ ਹਾਲਾਤ ਪੈਦਾ ਹੋ ਗਏ ਨੇ। ਅੱਜ ਭੂਮੀ ਮਾਫੀਆ ਜਿਹੜਾ ਕਿ ਤੁਸੀਂ ਦੇਖ ਹੀ ਰਿਹਾ, ਜਿਹੜਾ ਮੈਂ ਕਿਹਾ ਲੈਂਡ ਪੂਲਿੰਗ ਨਹੀਂ, ਲੈਂਡ ਗ੍ਰੈਬਿੰਗ ਸਕੀਮ ਸਰਕਾਰ, ਉਦਾਂ ਹੀ ਭੂਮੀ ਮਾਫੀਆ ਅੱਜ ਸਰਕਾਰ ਤੇ ਹਾਵੀ ਹੋਇਆ ਹੈ, ਡਰੱਗ ਮਾਫੀਆ ਸਰਕਾਰ ਤੇ ਹਾਵੀ ਹੋਇਆ ਹੈ, ਰੇਤ ਮਾਫੀਆ ਸਰਕਾਰ ਤੇ ਹਾਵੀ ਹੋਇਆ ਹੈ, ਸ਼ਰਾਬ ਮਾਫੀਆ ਸਰਕਾਰ ਤੇ ਹਾਵੀ ਹੋਇਆ ਹੈ, ਗੈਂਗਸਟਰ ਸ਼ਰਾਬ ਤੇ ਹਾਵੀ ਹੋ ਗਏ ਹੋਏ, ਗੁੰਡੇ ਬਦਮਾਸ਼ ਸਰਕਾਰ ਤੇ ਹਾਵੀ ਹੋ ਗਏ ਨੇ, ਘਰ ਘਰ ਫਿਰੌਤੀਆਂ ਮੰਗੀਆਂ ਜਾ ਰਹੀ ਹੈ, ਗੋਲੀਆਂ ਚੱਲ ਰਹੀਆਂ। ਜਿਸ ਤਰ੍ਹਾਂ ਦੱਸਿਆ ਉਹਨੇ ਹਰਵਿੰਦਰ ਜੀ ਨੇ ਕਿ ਉਹ ਵਕੀਲ ਸਾਹਿਬ ਅੱਜ ਉਹਨਾਂ ਦਾ ਦੇਹਾਂਤ ਹੋ ਗਿਆ, ਗੋਲੀਆਂ ਮਾਰ ਕੇ ਹੱਤਿਆ ਹੋ ਗਈ। ਕਿੰਨੇ ਨਿਰਦੋਸ਼ਾਂ ਦੀ ਹੱਤਿਆ ਹੋ ਗਈ ਔਰ ਉਦਾਂ ਹੀ ਡਰੱਗ ਦੇ ਨਾਲ ਘਰ ਘਰ ਜਿਹੜੀ ਡਰੱਗ ਪਹੁੰਚ ਗਈ। ਕਿੰਨੇ ਪਰਿਵਾਰਾਂ ਦੀ ਰੋਜ਼ ਫੋਟੋਆਂ ਲੱਗਦੀਆਂ ਰੋਂਦੇ ਬਿਲਕਦੇ ਜਿਹੜੇ ਪਰਿਵਾਰ ਨੇ, ਉਹਨਾਂ ਦੀ ਜਿਹੜੀ ਅੱਜ ਇਹ ਮੌਤਾਂ ਹੋ ਰਹੀਆਂ ਡਰੱਗ ਤੋਂ, ਕੌਣ ਜ਼ਿੰਮੇਵਾਰ ਹੈ ਮਾਨ ਸਾਹਿਬ? ਇਹ ਯੁੱਧ ਨਸ਼ੇ ਵਿਰੁੱਧ ਸਾਢੇ ਤਿੰਨ ਸਾਲ ਬਾਅਦ ਸ਼ੁਰੂ ਕੀਤਾ। ਔਰ ਇੱਕ ਜਵਾਬ ਮੈਂ ਪਹਿਲੇ ਹੀ ਮੰਗਿਆ ਸੀ ਕਿ ਅੱਜ ਤੱਕ ਜਿਹੜੀਆਂ ਉਹ ਕੰਪਨੀਆਂ ਸੀ, ਅੱਜ ਤਾਂ ਹਾਈ ਕੋਰਟ ਹੀ ਵੀ ਰਿਟ ਹੋ ਗਈ, ਮੈਨੂੰ ਪਤਾ ਲੱਗਾ punjab sarkar ਦੇ ਖਿਲਾਫ, ਕਿ ਜਿਹੜੀਆਂ ਉਹ ਦਵਾਈਆਂ ਬਣਾਉਣ ਵਾਲੀਆਂ ਹਿਮਾਚਲ ਦੀਆਂ ਕੰਪਨੀਆਂ, ਜਿੱਥੇ ਕਾਂਗਰਸ ਦੀ ਸਰਕਾਰ ਹੈ, ਉਹ ਜਿਹੜੀਆਂ ਕੰਪਨੀਆਂ ਡਰੱਗ ਸਪਲਾਈ ਕਰ ਰਹੀ ਹੈ, ਇਹ ਗੋਲੀਆਂ ਸਪਲਾਈ ਕਰ ਰਹੀ ਹੈ, ਉਹ ਤੁਹਾਡੀਆਂ ਲਿਸਟ 'ਚ ਨੇ, ਉਹ ਫਾਈਲਾਂ ਕਿੱਥੇ ਗਈਆਂ? ਉਹ ਕੰਪਨੀਆਂ ਤੇ ਤੁਸੀਂ ਐਕਸ਼ਨ ਕਿਉਂ ਨਹੀਂ ਲਿਆ? ਉਹ ਕੰਪਨੀਆਂ ਦੇ ਮਾਲਕਾਂ ਨੂੰ ਤੁਸੀਂ ਜੇਲ੍ਹ ਕਿਉਂ ਨਹੀਂ ਭੇਜਿਆ? ਉਹ ਕੰਪਨੀਆਂ ਦੀ ਪ੍ਰੋਡਕਸ਼ਨ ਤੁਸੀਂ ਬੰਦ ਕਿਉਂ ਨਹੀਂ ਕਰਵਾਈ? ਸੋ प्रत्यक्ष को प्रमाण की आवश्यकता नहीं होती। ਗਿਰੇਬਾਨ ਹੀ ਝਾਕੋ, ਅਤਿਆਚਾਰ ਨਾ ਕਰੋ। ਇਹ ਇੱਕ ਇੱਕ ਅਤਿਆਚਾਰ ਦਾ ਤੁਹਾਨੂੰ ਜਨਤਾ ਦੇ ਅੱਗੇ ਜਵਾਬ ਦੇਣਾ ਪੈਣਾ। ਮੈਂ ਤੇ ਮੁੱਖ ਮੰਤਰੀ ਹੋ, ਸਨਮਾਨਯੋਗ ਹੋ, ਦੇਖੋ ਅਸੀਂ ਸਨਮਾਨ ਕਰਨੇ ਆ, ਅਸੀਂ ਵੀ ਮੁੱਖ ਮੰਤਰੀ ਦੇ ਖਿਲਾਫ ਅਪਸ਼ਬਦ ਨਹੀਂ ਕਹਿੰਦੇ ਭਾਰਤੀ ਜਨਤਾ ਪਾਰਟੀ ਵਾਲੇ, ਪਰ ਜਗਾਵਾਂਗੇ ਜ਼ਰੂਰ ਤੁਹਾਨੂੰ ਕਿ ਜਾਗ ਜਾਓ ਮਾਨ ਸਾਹਿਬ, ਅਤਿਆਚਾਰ ਨਾ ਕਰੋ। ਤੇ ਰਾਵਣ ਨਹੀਂ ਰਹੇ ਅਤੇ ਕੰਸ ਨਹੀਂ ਰਹੇ, ਤੇ ਤੁਸੀਂ ਕਿੱਥੋਂ ਬਚੋਗੇ? ਧੰਨਵਾਦ।